ਬੜੌਦੀ ਟੋਲ ਪਲਾਜ਼ਾ ਦੇ ਉੱਤੇ ਜੋ ਕੁਝ ਦੇਰ ਪਹਿਲਾਂ ਸੀ ਆਪਣੇ ਚੈਨਲ ਵੱਲੋਂ ਖਬਰ ਵਿਖਾਈ ਸੀ, ਜਿਸ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੇ ਤਿੰਨ ਵਿਅਕਤੀਆਂ ਨੂੰ ਟੱਕਰ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਬਹੁਤ ਵੱਡਾ ਹਾਦਸਾ ਵਾਪਰਿਆ ਸੀ। ਤਾਂ ਉਸੇ ਮਾਮਲੇ ਦੇ ਵਿੱਚ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆ ਗਈ ਹੈ, ਜਿਸ ਵੀਡੀਓ ਦੇ ਵਿੱਚ ਪੂਰਾ ਸਾਫ਼ ਨਜ਼ਰ ਆ ਰਿਹਾ ਕਿ ਕਿਵੇਂ ਉਹ ਤੇਜ਼ ਰਫ਼ਤਾਰ ਕਾਰ ਚਾਲਕ ਨੇ ਤਿੰਨ ਵਿਅਕਤੀਆਂ ਨੂੰ ਇੱਕ ਭਿਆਨਕ ਟੱਕਰ ਮਾਰੀ। ਟੱਕਰ ਵੀ ਇੰਨੀ ਜ਼ਬਰਦਸਤ ਸੀ ਕਿ ਪੰਜ ਤੋਂ ਸੱਤ ਫੁੱਟ ਉਹ ਵਿਅਕਤੀ ਉਸ ਟੱਕਰ ਦੇ ਨਾਲ ਉਛਾਲੇ ਗਏ, ਕਾਫੀ ਦੂਰ ਜਾ ਕੇ ਕਾਰ ਨੇ ਸੁੱਟ ਦਿੱਤੇ ਸੀ। ਤਾਂ ਮੌਕੇ ਤੇ ਕਾਫੀ ਲੋਕ ਇਕੱਠੇ ਹੋ ਗਏ, ਟੋਲ ਪਲਾਜ਼ਾ ਦੇ ਹੋਰ ਕਰਮਚਾਰੀ ਇਕੱਠੇ ਹੋ ਗਏ। ਤਾਂ ਦਿੰਦੇ ਤਿੰਨੇ ਵਿਅਕਤੀ ਟੋਲ ਪਲਾਜ਼ਾ ਉੱਤੇ ਕੰਮ ਕਰਦੇ ਸੀ, ਜੋ ਕਿ ਵੀਆਈਪੀ ਲਾਈਨ ਜਾਂ ਫਿਰ ਐਂਬੂਲੈਂਸ ਜਿਹੜੀ ਲਾਈਨ ਹੁੰਦੀ ਹੈ, ਉਸ ਲਾਈਨ ਦੇ ਉੱਤੇ ਉਹਨਾਂ ਦੀ ਡਿਊਟੀ ਹੁੰਦੀ ਹੈ, ਜੋ ਕਿ ਹਮੇਸ਼ਾ ਵੀਆਈਪੀ ਗੱਡੀ ਨੂੰ ਜਾਂ ਫਿਰ ਐਂਬੂਲੈਂਸ ਨੂੰ ਕਢਵਾਉਣ ਵਾਸਤੇ ਬੈਰੀਕੇਡ ਪਾਸੇ ਕਰਦੇ ਨੇ। ਪਰ ਇਹ ਤੇਜ਼ ਰਫ਼ਤਾਰ ਕਾਰ ਜਦੋਂ ਆਈ ਹੈ ਤਾਂ ਉਸਨੇ ਆਂਦੇ ਸਾਰ ਹੀ ਤਿੰਨ ਵਿਅਕਤੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਤਿੰਨ ਵਿਅਕਤੀਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਦੋ ਵਿਅਕਤੀ ਤਾਂ ਬਹੁਤ ਹੀ ਜ਼ੇਰੇ ਇਲਾਜ ਵਿੱਚ ਨੇ, ਦੱਸਿਆ ਜਾ ਰਿਹਾ ਕਿ ਉਹਨਾਂ ਦੇ ਲੱਤਾਂ ਫ੍ਰੈਕਚਰ ਹੋ ਗਈਆਂ ਨੇ। ਕੀ ਕਸੂਰ ਸੀ ਉਹਨਾਂ ਦਾ? ਆਪਣੇ ਕੰਮ ਤੇ ਡਿਊਟੀ ਦੇ ਰਹੇ ਸੀ। ਪਰ ਤੁਸੀਂ ਦੇਖੋ ਕਿ ਤੇਜ਼ ਰਫ਼ਤਾਰ ਕਾਰ ਨੇ ਇਸ ਤਰੀਕੇ ਦਾ ਭਿਆਨਕ ਹਾਦਸਾ ਕਰਤਾ। ਸੀਸੀਟੀਵੀ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਤੁਸੀਂ ਦੇਖੋ ਕਿ ਆਲਟੋ ਕਾਰ ਦੇ ਵਿੱਚ ਦੋ ਅ, ਦੱਸਿਆ ਕਿ ਔਰਤਾਂ ਵੀ ਵਿੱਚ ਸਵਾਰ ਸੀ ਤੇ ਉਹ ਵਿਅਕਤੀ ਜਦੋਂ ਟੱਕਰ ਮਾਰਦਾ, ਉਸ ਤੋਂ ਬਾਅਦ ਆਪਣੀ ਗੱਡੀ ਵਿੱਚੋਂ ਬਾਹਰ ਨਿਕਲ ਕੇ ਆਂਦਾ, ਫਿਰ ਉਹਨਾਂ ਵਿਅਕਤੀਆਂ ਕੋਲ ਪਹੁੰਚਦਾ ਜਿਨ੍ਹਾਂ ਨੂੰ ਉਹ ਟੱਕਰ ਮਾਰੀ ਸੀ। ਪਰ ਸ- ਗੱਲ ਤਾਂ ਇਹ ਸੋਚਣ ਦੀ ਹੈ ਕਿ ਇੰਨਾ ਵੱਡਾ ਟੋਲ ਪਲਾਜ਼ਾ, ਫਿਰ ਉਸ ਵਿਅਕਤੀ ਨੂੰ ਦਿਸਿਆ ਕਿਉਂ ਨਹੀਂ? ਕਿਉਂਕਿ ਇਹ ਰੋਡ ਦੇ ਉੱਤੇ ਇਹ ਤਾਂ ਹੈ ਨਹੀਂ ਕਿ ਰਾਤੋਂ ਰਾਤ ਹੀ ਟੋਲ ਪਲਾਜ਼ਾ ਲੱਗ ਗਿਆ, ਇਹ ਤਾਂ ਸਾਲਾਂ ਭਰ ਤੋਂ ਟੋਲ ਪਲਾਜ਼ਾ ਲੱਗਿਆ ਹੋਇਆ ਹੈ। ਤਾਂ ਇਸ ਰੋਡ ਦੇ ਉੱਤੇ ਕਾਫੀ ਵਾਰ ਉਹ ਕਾਰ ਚਾਲਕ ਨਿਕਲਿਆ ਵੀ ਹੋਏਗਾ, ਤਾਂ ਉਸ ਨੂੰ ਪੂਰਾ ਅੰਦਾਜ਼ਾ ਵੀ ਹੋਏਗਾ ਕਿ ਇਸ ਜਗ੍ਹਾ ਤੋਂ ਟੋਲ ਪਲਾਜ਼ਾ। ਪਰ ਇੰਨੀ ਵੀ ਕੀ ਜਲਦੀ ਹੁੰਦੀ ਹੈ ਇਨਸਾਨ ਨੂੰ ਕਿ ਉਸ ਨੂੰ ਟੋਲ ਪਲਾਜ਼ਾ ਤੱਕ ਵੀ ਨਾ ਦਿਸੇ। ਨਾਲ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਹੋਣਗੇ ਜਿਨ੍ਹਾਂ ਨੂੰ ਲੈ ਕੇ ਜਾ ਰਿਹਾ ਸੀ। ਪਰ ਤੁਸੀਂ ਦੇਖੋ ਕਿ ਜਿਹੜੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਕਿੰਨਾ ਵੱਡਾ ਹਾਦਸਾ ਇਹ ਸਵੇਰੇ ਸਵੇਰੇ ਵਾਪਰ ਗਿਆ। ਤਾਂ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ, ਤੇਜ਼ ਰਫ਼ਤਾਰੀ ਨਾਲ ਕਾਰ ਨਾ ਚਲਾਇਆ ਕਰੋ, ਕਿਉਂਕਿ ਤੁਹਾਡੇ ਕਾਰਨ ਕਿਸੇ ਹੋਰ ਦੀ ਮੌਤ ਵੀ ਹੋ ਸਕਦੀ ਹੈ, ਤੁਹਾਡੀ ਗਲਤੀ ਕਾਰਨ ਤੁਹਾਡੀ ਆਪਣੀ ਵੀ ਮੌਤ ਹੋ ਸਕਦੀ ਹੈ। ਤਾਂ ਅੱਜ ਬਹੁਤ ਵੱਡਾ ਬਚਾਅ ਹੋ ਗਿਆ। ਦੋ ਹਾਦਸੇ ਜਿਹੜੇ ਕੁਰਾਲੀ ਦੇ ਨਜ਼ਦੀਕ ਵਾਪਰੇ ਸੀ, ਇੱਕ ਤਾਂ ਅ, ਦੋ ਬੱਸਾਂ ਦੀ ਆਹਮਣ ਸਾਹਮਣੇ ਟੱਕਰ ਹੋਈ ਹੈ, ਸਕੂਲੀ ਬੱਸਾਂ ਸੀ, ਜਿੱਥੇ ਕਿ ਇੱਕ ਡਰਾਈਵਰ ਦੀ ਅਣਗਹਿਲੀ ਕਾਰਨ, ਗਲਤੀ ਕਾਰਨ ਇਹ ਜਿਹੜਾ ਪੂਰਾ ਹਾਦਸਾ ਵਾਪਰਿਆ, ਕਿਉਂਕਿ ਉਸਨੇ ਰੋਂਗ ਸਾਈਡ ਬੱਸ ਨੂੰ ਲਿਜਾਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਟੱਕਰ ਹੋਈ ਸੀ। ਤੇ ਦੂਜਾ ਇਹ ਬੜੌਦੀ ਟੋਲ ਪਲਾਜ਼ੇ ਦਾ ਮਾਮਲਾ, ਜਿੱਥੇ ਕਿ ਅ, ਤੁਸੀਂ ਦੇਖੋ ਸੀਸੀਟੀਵੀ ਦੇ ਵਿੱਚ ਬਿਲਕੁਲ ਸਾਹਮਣੇ ਅ, ਨਜ਼ਰ ਆ ਰਿਹਾ ਕਿ ਕੁਰਾਲੀ ਤੋਂ ਇਹ ਜਦੋਂ ਤੇਜ਼ ਰਫ਼ਤਾਰੀ ਨਾਲ ਸੌ ਦੀ ਸਪੀਡ ਦੇ ਉੱਤੇ ਕਾਰ ਦੱਸੀ ਜਾ ਰਹੀ ਹੈ ਕਿ ਆਲਟੋ ਕਾਰ ਸੀ, ਐਚਪੀ ਨੰਬਰ, ਤਾਂ ਇਸ ਕਾਰ ਨੇ ਜੋ ਟੱਕਰ ਮਾਰੀ ਹੈ ਤਾਂ ਕਾਫੀ ਹਾਹਾਕਾਰ ਮਚ ਗਈ। ਮੌਕੇ ਤੇ ਸਾਰੇ ਜਿੰਨੇ ਅ, ਬੜੌਦੀ ਟੋਲ ਪਲਾਜ਼ਾ ਦੇ ਉੱਤੇ ਲੱਗੇ ਕਰਮਚਾਰੀ ਨੇ, ਉਹ ਸਾਰੇ ਬਾਹਰ ਨਿਕਲ ਕੇ ਆ ਗਏ। ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਫਿਰ ਹਸਪਤਾਲ ਪਹੁੰਚਾਇਆ ਗਿਆ ਤੇ ਉਸ ਦੋਸ਼ੀ ਵਿਅਕਤੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਦੇਖੋ, ਇੱਕ ਛੋਟੀ ਜਿਹੀ ਗਲਤੀ ਤੇ ਨਾਲ ਦੀ ਨਾਲ ਤੇਜ਼ ਰਫ਼ਤਾਰੀ ਕਿੰਨਾ ਵੱਡਾ ਹਾਦਸਾ ਕਰ ਗਈ। ਗਲਤੀ ਛੋਟੀ ਇਹ ਸੀ ਕਿ ਉਸ ਨੂੰ ਕਾਹਲ ਲੱਗੀ ਹੋਈ ਸੀ ਕਿ ਮੈਂ ਜਲਦੀ ਪਹੁੰਚ ਜਾ, ਪਰ ਦੂਜੇ ਪਾਸੇ ਇੱਕ ਅਣਗਹਿਲੀ ਤੇ ਨਾਲ ਦੀ ਨਾਲ ਤੇਜ਼ ਰਫ਼ਤਾਰੀ, ਦੇਖੋ ਦੋ ਤਿੰਨ ਬੰਦਿਆਂ ਦਾ ਘਰ ਬਰਬਾਦ ਕਰ ਗਈ। ਤਾਂ ਉਹ ਵਿਅਕਤੀ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਰੋਜ਼ਾਨਾ ਆਪਣੀ ਡਿਊਟੀ ਤੇ ਆਉਂਦੇ ਸੀ, ਪਰ ਇਸ ਤਰੀਕੇ ਦੇ ਵਹੀਕਲ ਕਈ ਵਾਰ ਇਸ ਤਰੀਕੇ ਦੇ ਭਿਆਨਕ ਹਾਦਸੇ ਕਰਦੇ, ਜਿਸ ਤੋਂ ਬਾਅਦ ਜਾ ਕੇ ਪਰਿਵਾਰਾਂ ਦਾ ਪਿੱਛੇ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਜਾਂਦਾ ਹੈ। ਪਰ ਪੁਲਿਸ ਵੱਲੋਂ ਭਾਵੇਂ ਮਾਮਲਾ ਦਰਜ ਕੀਤਾ ਹੈ, ਪਰ ਹੁਣ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਵਹੀਕਲਾਂ ਦੀ ਸਪੀਡ ਸਲੋ ਰੱਖਿਆ ਕਰੋ ਤਾਂ ਕਿ ਕਿਸੇ ਦੇ ਨਾਲ ਕੋਈ ਹਾਦਸਾ ਨਾ ਵਾਪਰੇ। ਧੰਨਵਾਦ।